ਨਾਮ ਪੁੱਛ। ਹਾਂਜੀ ਮੇਰਾ ਨਾਮ ਹਰਦੀਪਿਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਲਾਂ ਤਾਂ ਮੇਰੀ। ਕਿਹੜੇ ਬਲੌਗ ਤੋਂ ਸੀ ਕੀ ਇਹ ਕਿਹਦੀ ਕਿਸ ਪਾਰਟੀ ਤੋਂ ਸੀ? ਹਾਂਜੀ ਮੈਂ ਆਮ ਆਦਮੀ ਪਾਰਟੀ ਵੱਲੋਂ ਮੇਰਾ ਜੋਂ ਸੀ ਨੰਗਲਛੀ ਦਾ ਔਰ ਮੇਰਾ ਪਿੰਡ ਵੀ ਨੰਗਲਛੀ ਦਾ ਹੀ ਆ। ਹਾਂਜੀ। ਕਿੰਨੀਆਂ ਵੋਟਾਂ ਤੁਹਾਨੂੰ ਪਈਆਂ ਤੇ ਕਿੰਨੀਆਂ ਦਾ ਜਿੱਤੂ ਰਹਾ? ਹਾਂਜੀ ਵੋਟਾਂ ਮੈਨੂੰ ਪਈਆਂ ਜਿਹੜੀਆਂ ਟੋਟਲ ਪਈਆਂ ਹੈਗੀਆਂ 725 ਵੋਟਾਂ ਪਈਆਂ। ਠੀਕ ਹੈ ਜਦੇ ਵਿੱਚੋਂ 132 ਵੋਟਾਂ ਨਾਲ ਮੈਂ ਲੀਡ ਹਾਸਿਲ ਕੀਤੀ। ਕਿਹਨੂੰ ਹਰਾਇਆ ਤੁਸੀਂ? ਹਾਂਜੀ ਮੈਂ ਕਾਂਗਰਸ ਨੂੰ। ਕਰਮਜੀਤ ਕੋਣ ਮੀਤ ਬੱਛੀ ਹਾਂ ਕਰਮਜੀਤ ਕੌਰ ਮੈਡਮ ਸੀਗੇ ਸਾਡੇ ਮਾਤਪੁਰ ਤੋਂ ਹੀ ਸੀਗੇ ਹਾਂ ਜੀ ਇੱਕ ਤਾਂ ਮਹਿਸੂਸ ਕਰ ਰਹੀ ਜਿੱਤ ਹਾਸਲ ਕੀਤੀ ਆਪਣੇ ਪਿੰਡ ਲਈ ਹੁਣ ਕੀ ਕੰਮ ਰੈਟਡ ਹੋਣਗੀ ਬਹੁਤ ਖੁਸ਼ੀ ਹੋ ਰਹੀ ਆ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਆ ਆਪਣੇ ਪਿੰਡ ਵਾਸੀਆਂ ਦਾ ਆਪਣੇ ਜਿਹੜੇ ਮੇਰੇ ਪਿੰਡ ਸੀਗੇ ਬਲਾਸ਼ਪੁਰ ਮਾਤਪੁਰ ਸਿੰਘਪੁਰ ਬਸੀਵਾਈਆਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਇੰਨੀ ਵਧੀਆ ਸਪੋਰਟ ਕੀਤੀ ਔਰ ਮੇਰੇ ਨਾਲ ਮੁੰਡੇ ਨਾਲ ਮੁੰਡਾ ਲਾ ਕੇ ਤੁਰਿਆ ਔਰ ਇਹ ਜਿੱਤ ਦਾ ਸੇਰਾ ਜਿਹੜਾ ਮੇਰੇ ਸਿਰ ਤੇ ਬਣਿਆ ਆ ਹੁਣ ਪਿੰਡ ਵਾਲਿਆਂ ਦੀ ਜੋ ਵੀ ਉਮੀਦਾਂ ਆ ਮਤਲਬ ਮੈਂ ਉਹਨਾਂ ਤੇ ਖੜੀ ਉਤਰਾਂਗੀ ਜੋ ਵੀ ਉਹਨਾਂ ਨੂੰ ਪ੍ਰੋਬਲਮਸ ਆ ਦਿੱਕਤਾਂ ਆਂਦੀਆਂ ਆ ਉਹ ਸਾਰੀਆਂ ਹੀ ਉਹਨਾਂ ਦੀਆਂ ਸੋਲਵ ਕਰੂੰਗੀ ਸਰਪੰਚ ਸਾਹਿਬਾਂ ਦੇ ਨਾਲ ਔਰ ਪਿੰਡ ਦੇ ਜਿਹੜੇ ਮੋਦਵਾਰ ਹੋਊਗੇ ਉਹਨਾਂ ਦੀ ਸਲਾਹ ਦੇ ਨਾਲ ਜੋ ਵੀ ਕੰਮ ਰਹਿੰਦੇ ਹੋਗੇ ਉਹ ਪੂਰੇ ਗ੍ਰਾਮ ਚ ਉਹਨਾਂ ਦੀ ਪੂਰੀ ਪੂਰੀ ਮਦਦ ਕਰੂੰਗੀ ਇੱਕ ਹੋਰ ਸਵੇਰ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਮੈਂ ਸਰਪੰਚ ਸਰਵਜੀਤ ਕੋਲ ਪਿੰਡ ਨੰਗੋਚੀ ਦਾ ਤੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਡੇ ਕੈਂਡੀਡੇਟ ਹਰਦੀਪ ਮੈਡਮ ਫੜੇ ਸੀ ਤੇ ਪਹਿਲਾਂ ਤਾਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਉਹਦਾ ਪਰਮਾਤਮਾ ਦਾ ਬਹੁਤ-ਬਹੁਤ ਧੰਨਵਾਦ ਸੱਚੇ ਪਾਸ਼ਾ ਬਾਬਾ ਦੀਪ ਸਿੰਘ ਦਾ ਜਿਨ੍ਹਾਂ ਨੇ ਜਿੱਤ ਦਾ ਸੇਰਾ ਸਾਡੀ ਹਰਦੀਪ ਮੈਡਮ ਦੇ ਸਿਰ ਸਜਾਇਆ ਤੇ ਹੁਣ ਮਤਲਬ ਪਹਿਲਾਂ ਇਹ ਹੁੰਦਾ ਵੀ ਸਰਪੰਚ ਇਕੱਲਾ ਨਾਲ ਪੰਚਾਇਤ ਮੈਂਬਰ ਆ ਇਹ ਮੈਡਮ ਮਤਲਬ ਬੈਲ ਐਜੂਕੇਟਡ ਨਹੀਂ ਤੇ ਮੇਰੇ ਨਾਲ ਮੁੰਡੇ ਨਾਲ ਮੁੰਡਾ ਮਿਲਾ ਕੇ ਕੰਮ ਕਰਨਗੇ ਤੇ ਬਾਕੀ ਇਹ ਵੀ ਜੋ ਅਸੀਂ ਆਪਣੇ ਪਿੰਡ ਲਈ ਸੋਚਿਆ ਆ ਤੇ ਬਾਕੀ ਪਿੰਡਾਂ ਲਈ ਸੋਚਿਆ ਜਿੱਦਾਂ ਬਲਾਸਪੁਰ ਮਹਤਪੁਰ ਸਿੰਘ ਪਰ ਬਸੀ ਬਾਈਆਂ ਅਸੀਂ ਸਾਰੇ ਪਿੰਡਾਂ ਦਾ ਕੰਮ ਨਾਲ ਨਾਲ ਕਰਾਂਗੇ ਤੇ ਆਪਣੇ ਜਿਹੜੇ ਪਿੰਡ ਵਾ ਇਹਨਾਂ ਨੂੰ ਆਪਾਂ ਬਲਾਕ ਤੋਂ ਵਿੱਚੋਂ ਨੰਬਰ 1 ਤੇ ਲੈ ਕੇ ਆਵਾਂਗੇ ਤੁਹਾਡੇ ਇਸ ਤੇ ਕਿੰਨੇ ਪਿੰਡ ਸੀ ਟੋਟਲ ਸਰ ਪਿੰਡ 5 ਤੇ 4 ਪੰਚਾਇਤਾਂ ਸੀਗੀਆਂ ਠੀਕ ਜੀ